ਅੱਜ ਸ਼ਹਿਰ ਗਿਆ ਸੀ, ਉੱਥੇ ਮਿਲ ਗਿਆ ਮੈਨੂੰ ਸੱਜਣ ਮਿੱਤਰ।
ਅੱਛਾ ਅੱਛਾ,
ਤੇ ਮੈਂ ਉਹਦੀ ਯਾਰ ਇੱਕ ਗੱਲ ਸੁਣ ਕੇ ਨਾ ਬੜਾ ਹੈਰਾਨ ਹੋਇਆ।
ਕੀ ਗੱਲ ਹੋ ਗਈ?
ਗੁਰੂ ਉਹਨੇ ਗਾਣ ਵਾਹ ਲਿਆ 82,000 ਨੂੰ ਮੁੱਛਲ ਲਈ।
ਅੱਛਾ, ਕੀ ਕਹਿੰਦਾ ਵੀ ਮੁੱਛਲ ਹੋਊਗੀ ਉਹਦੇ 'ਚ?
ਹਾਂ, ਕਹਿੰਦਾ ਮੁੱਛਲ ਹੀ ਲਾਉਣੀ ਮੈਂ ਸਾਰੀ।
82,000 ਨੂੰ ਮਾਨ ਲਿਆ।
ਹਾਂ, ਤੇ ਮੈਂ ਸੁਣ ਕੇ ਹੈਰਾਨ, ਮੈਂ ਹੁਣ 82,000 ਨੂੰ ਸਾਨੂੰ ਬਚਣਾ ਕੀ ਹੈ?
ਇਹ ਗੁਆਂਢੀਆਂ ਨੂੰ ਕਰੂ ਚਟਨੀ ਤੇ ਫਿਰ ਹਨਾ।
ਵੱਜਦਾ ਕੁਛ ਕਿ ਨਹੀਂ ਵੱਜਦਾ?
ਨਾ ਨਾ, ਗੁਆਂਢੀਆਂ ਨੂੰ ਕਰੂ ਚਟਨੀ ਤੇ ਅੱਧਾ ਕਿੱਲਾ ਦੇ ਕੇ ਠੇਕਾ ਪੂਰਾ ਹੋਊਗਾ।
ਆਹ ਨਹੀਂ, ਫਿਰ ਵੀ ਮੰਨ ਲਾ ਜੇ ਆਪਾਂ ਲੈਣੀ ਹੋਵੇ ਤਾਂ।
ਹਾਂ, ਕਿਤੇ ਤੂੰ ਤਾਂ ਨਹੀਂ ਲਈ ਖੜਾ ਕਿਤੇ?
ਆਪਾਂ ਯਾਰ ਮੰਨ ਹੀ ਲੈ ਤੂੰ,
ਹੈਂ ਉਹ ਗੁਰੂਆ, ਕਿਤੇ ਸਾਨੂੰ ਨਾ ਚਟਨੀ 'ਚ ਕਰਦੀ।
ਤੂੰ ਮੰਨ ਹੀ ਲੈ
ਆ ਸੱਚੀ ਤੂੰ ਤਾਂ ਨਹੀਂ ਲਈ ਖੜਾ?
ਯਾਰ, ਤੂੰ ਮੰਨ ਲੈ ਆਪਾਂ ਲਈ ਬਾ।
ਮੈਨੂੰ ਲੱਗਦਾ ਤੂੰ ਲਈ ਆ 82,000 ਨੂੰ।
ਹੋਰ ਬਾਜੂ ਕੁਛ ਨਹੀਂ, ਬਾਜੂ ਨਹੀਂ
ਹੈਂ ਸੱਚੀ ਤੂੰ ਸਾਨੂੰ ਕਰੇਂਗਾ ਚਟਨੀ ਤੇ ਫਿਰ ਹਨਾ? ਤੂੰ ਅੱਧਾ ਕਿੱਲਾ ਵੇਚ ਕੇ ਜਾਨ ਛਡਾਏਂਗਾ।
ਫਿਰ ਕਿਉਂ ਆਪਾਂ ਰਲ ਮਿਲ ਕੇ ਖਾ ਲਾਂਗੇ ਚਟਨੀ।
ਲਈ ਕਿੰਨੀ ਆ? ਲਈ ਕਿੰਨੀ ਆ?
ਹੈਂ, ਹੈਗੀ ਕੋਈ 10-12 ਕਿੱਲੇ।
ਲਈ ਕਿੰਨੀ ਆ? 10-12 ਕਿੱਲੇ ਲਾਇਆ ਨਹੀਂ ਜੋੜ ਜੱਪਾ?
ਹੂੰ
ਗੁਰੂਆ ਇੰਨੀਆਂ ਵੀਡੀਓ ਵੇਹਣਾ ਤੂੰ ਮੇਰੀਆਂ, ਦੱਸ ਤੈਨੂੰ ਹਜੇ ਨਹੀਂ ਪਤਾ ਲੱਗਿਆ ਵੀ ਠੇਕੇ 'ਚ ਤੁਸੀਂ ਵੜ ਜਾਂਦੇ ਜੇ ਭੱਜ ਕੇ।
ਹੂੰ
ਚੱਲ ਮੋਬਾਈਲ ਕੱਢ ਫਿਰ ਤੈਨੂੰ ਮੈਂ ਜੋੜ ਲਾ ਕੇ ਦੱਸਾਂ ਇਹਨੂੰ।
ਮੋਬਾਈਲ ਤਾਂ ਮੈਂ
ਲਓ ਵੀ ਸੱਜਣੋ, ਅੱਜ ਦੱਸਾਂਗੇ ਅਸੀਂ ਮੁੱਛਲ ਬਾਸਮਤੀ ਲਾ ਕੇ ਤੇ ਕਣਕ ਲਾ ਕੇ ਹਨਾ ਵੀ ਕਿੰਨੇ ਰੁਪਈਏ ਬਚਦੇ ਨੇ।
ਹੂੰ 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 ਲਿਆ ਜੋੜ ਤਾਂ ਲਾ ਪਹਿਲਾਂ।
82,000 ਨੂੰ ਜ਼ਮੀਨ ਬਈ ਮਣੀ ਨੇ ਲੈ ਲਈ ਆ, ਵਿਆਜ ਵੱਟਾ ਲਾ ਕੇ ਲੇਬਰ ਪਾ ਕੇ। 2024 ਚ ਕਣਕ ਦਾ ਰੇਟ ਹੈਗਾ 2275, ਮੁੱਛਲ ਦਾ ਰੇਟ ਮੰਨਾਂਗੇ 3500, ਕਿਉਂਕਿ ਅਗਲੇ ਸਾਲ ਲੱਗਣੀ ਬਹੁਤ ਆ।
ਠੀਕ ਹੈ। ਹੂੰ ਹੂੰ
ਹਾਂ, ਰੇਟ 2024 ਚ ਘਟੂਗਾ।
ਤਾਂ ਮੈਂ ਪੰਗਾ ਲਿਆ।
ਤਾਂ ਹੀ ਤਾਂ ਤੁਸੀਂ ਮਰਨ ਵਾਲਾ ਪੰਗਾ ਲਿਆ, ਸਾਨੂੰ ਚਟਨੀ ਤੇ ਕਰ ਦੇਣਾ। ਮੈਨੂੰ ਕਮੈਂਟਾਂ 'ਚ ਵੀ ਕਈਆਂ ਨੇ ਕਿਹਾ ਸੀ ਬਾਈ ਜੀ ਮੁੱਛਲ ਤੇ ਤੁਹਾਡੀ ਤੇ ਕਿੰਨਾ ਖਰਚਾ ਆਇਆ ਸੀ ਹਨਾ, ਤੇ ਕੀ ਬਚਿਆ ਤੇ ਕੀ ਬਚਾਇਆ।
ਆਹਾ,
ਆਹ ਮੁੱਛਲ ਮੇਰੀ ਦਾ ਖਰਚਾ ਕਿੱਲੇ ਦਾ ਜਿਹੜਾ ਕਿ ਮੈਂ ਕੀਤਾ, ਉਹਦੇ 'ਚ ਲੇਬਰ ਵੀ ਆ, ਸਾਰਾ ਕੁਝ ਵਿਆਜ ਵੱਟਾ ਪਾ ਕੇ ਕਿੰਨਾ ਖਰਚਾ ਆਇਆ ਕਣਕ ਤੇ ਕਿੰਨਾ ਖਰਚਾ ਆਇਆ, ਤੇ ਜੇਕਰ 82,000 ਨੂੰ ਕਿੱਲਾ ਵਾਹਣ ਹੋਵੇ ਤਾਂ ਕੀ ਬਚੂ।
ਤੇ ਹਜੇ ਮੈਂ 12 ਲਈ ਹੈ।
ਸਭ ਤੋਂ ਪਹਿਲਾਂ ਆਪਾਂ ਮੁੱਛਲ ਦਾ ਖਰਚਾ ਗਿਣ ਲਈਏ ਕਿੱਲੇ ਦਾ।
ਹੂੰ ਹੂੰ ਹਾਂ, ਲੈਣਾ ਹੀ ਪੈਣਾ।
ਲੈ ਵੀ ਸੱਜਣਾ, ਬੀਜ ਲੈਣਾ, ਜੇਕਰ ਤੂੰ ਸ਼ਕਤੀ ਵਰਧਕ ਦਾ ਬੀਜ ਲਏਂਗਾ ਚੰਗਾ ਤਾਂ ਘੱਟੋ ਘੱਟ ਵੀ 2 ਮਰਲੇ ਪਨੀਰੀ ਦੇ ਪੈਂਦੇ ਆ, ਠੀਕ ਆ।
ਅੱਛਾ, ਪੈਂਦੇ ਆ।
ਤੇ ਪਨੀਰੀ ਤਿਆਰ ਤੱਕ ਖਰਚਾ ਲਾ ਤੂੰ ਮੁੱਛਲ ਦਾ 1500 ਰੁਪਏ ਕਿੱਲਾ, 1500 ਰੁਪਿਆ ਪਲੱਸ ਕਰ।
ਲੱਗ ਗਿਆ। ਚੱਲ,
ਵਾਈ ਤੇ ਕੱਦੂ ਕਰਾਈ ਲਾ 3000 ਰੁਪਿਆ ਸਣੇ ਲੇਬਰ
ਇਹ ਵੀ ਲੱਗ ਗਿਆ।
ਲੱਗ ਗਿਆ।
ਹੂੰ
ਉਸ ਤੋਂ ਬਾਅਦ ਲਵਾਈ 4000 ਰੁਪਿਆ,
ਇਹ ਵੀ ਲੱਗ ਗਿਆ।
ਛੇਤੀ ਕਰ। ਉਸ ਤੋਂ ਬਾਅਦ ਯੂਰੀਆ ਗੱਟਾ ਪਵਾਈ ਸਣੇ 1200, DAP ਅੱਧਾ ਗੱਟਾ 700, 12 63 ਪ੍ਰਿੰਟ ਤੇ ਹੋਰ ਕਈ ਕੁਛ ਪਾਉਣਾ ਪੈਂਦਾ, 2200 ਰੁਪਿਆ ਖਰਚਾ ਇਹਨਾਂ ਦਾ ਲਾ ਲਾ।
ਚੱਲ ਚੱਲ, ਲੱਗ ਗਿਆ, ਲੱਗ ਗਿਆ, ਲੱਗ ਗਿਆ।
ਗੰਦ ਵਾਲੀ ਦਵਾਈ ਲਾ ਲਾ 800 ਰੁਪਿਆ ਕਿੱਲਾ ਪੈਣੀ ਪੈਣੀ।
ਹੂੰ
ਜਿੰਕ ਸਲਫਰ ਪੋਟਾਸ ਤਾਂ ਪੈਂਦੀ ਆ ਮੁੱਛਲ ਮੁੱਛਲ 'ਚ, ਤੱਤ ਘਟਦੇ ਹੀ ਘਟਦੇ ਆ।
ਅੱਛਾ,
2000 ਰੁਪਿਆ ਇਹਨਾਂ ਦਾ ਖਰਚਾ ਲਾ ਕਿੱਲੇ ਦਾ, 2000 ਰੁਪਿਆ ਲਾ ਖਰਚਾ ਇਹਨਾਂ ਦਾ, ਜਲਦੀ ਕਰ ਜੋੜੀ ਜਾ, ਠੀਕ ਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਚੱਲ। ਹੂੰ ਹਾਂ
ਉਸ ਤੋਂ ਬਾਅਦ ਤੂੰ ਤਾਲ ਪਟਾਈ 500 ਰੁਪਿਆ ਦਿਹਾੜੀ ਕਿੱਲਾ ਇਹ ਪਊਗੀ।
ਹੂੰ
ਸੁੰਡੀ ਤੇ ਕੋਰਾਜਨ ਦੀ ਸਪਰੇਅ ਕਰਨੀ ਪਊਗੀ ਮੁੱਛਲ ਨੂੰ ਚੰਗੀ, 1000 ਰੁਪਏ ਦੀ ਸਪਰੇਅ ਕਿੱਲੇ ਦੀ ਇਹ ਲਾ, ਠੀਕ ਹੈ।
ਠੀਕ ਆ।
ਉਸ ਤੋਂ ਬਾਅਦ ਐਂਡ ਤੇ ਪੱਕਣ ਤੋਂ ਪਹਿਲਾਂ, ਮੁੰਜਰਾ ਕੱਢਣ ਤੋਂ ਪਹਿਲਾਂ ਟੈਪੋਕੋਨਾਜੋਲ, ਹੈਕਸੋਕੋਨਾਜੋਲ, ਪੋਟਾਸ ਚੈਸ ਤੇਲੇ ਤੋਂ, ਬੈਫਰਿਨ ਤੇਲੇ ਤੋਂ 3500 ਰੁਪਿਆ ਸਣੇ ਸਪਰੇਅ ਖਰਚਾ ਕਰਾਈ ਦਾ ਵਿੱਚ ਇਹ ਲਾ, ਠੀਕ ਆ, ਉਸ ਤੋਂ ਬਾਅਦ ਵਢਾਈ 1500 ਤੋਂ ਘੱਟ ਕੋਈ ਵਢਦਾ ਨਹੀਂ, ਕਿਉਂਕਿ ਤੁਰਦੀ ਮਸਾਂ ਮੁੱਛਲ ਤੇ।
ਹੂੰ ਹੂੰ ਲੱਗ ਗਿਆ ਜੀ। ਹੂੰ।
ਤੇ ਮੰਡੀ ਪਹੁੰਚ ਤੱਕ 1000 ਰੁਪਏ ਦਾ ਤੇਲ ਇਹ ਲਾ ਦੂੰ।
ਲੱਗ ਗਿਆ ਜੀ।
ਟੋਟਲ ਖਰਚਾ ਹੋ ਗਿਆ 22,900।
ਹੂੰ।
ਨੋਟ ਕਰ ਲਾ, 22,900 ਨੋਟ ਕਰ ਲਿਆ।
ਕਰ ਲਿਆ। ਹਾਂ।
ਹੁਣ 22,900 ਰੁਪਈਆ ਦੋਸਤੋ ਆਪਣਾ ਇੱਕ ਕਿੱਲੇ ਤੇ ਖਰਚਾ ਮੁੱਛਲ ਦਾ ਆ ਗਿਆ। ਠੀਕ ਹੈ, ਦੱਸਦਾ ਤੈਨੂੰ, ਉਹ ਤੈਨੂੰ ਦੱਸਦਾ ਹੁਣ ਕਣਕ ਚੱਲ, ਤੂੰ ਕਣਕ ਵੀ ਬੀਜਣੀ ਹੈ ਨਾ, ਕਣਕ ਤੇ ਆ ਜਾ।
ਉਹ ਤੂੰ ਖਰਚਾ ਯਾਰ। ਚੱਲ ਠੀਕ ਆ, ਠੀਕ ਆ,
ਹੁਣ ਦੋਸਤੋ ਕਣਕ ਦੀ ਵਾਹੀ ਲਾ ਲਾ 2000 ਰੁਪਈਆ ਕਿੱਲਾ ਬੀਜਣ ਤੱਕ, ਜੇਕਰ ਵਾਹ ਕੇ ਬੀਜੋ ਤਾਂ, ਭਾਵੇਂ ਦੀ ਸੁਪਰ ਸੀਡਰ ਤੇ ਬੀਜ ਲਓ, ਭਾਵੇਂ ਦੀ ਵਾਹ ਕੇ 2000 ਰੁਪਈਆ ਖਰਚਾ ਪੈ ਹੀ ਜਾਣਾ।
ਲੱਗ ਗਈ। ਹੂੰ। ਠੀਕ ਆ,
ਬੀਜ ਆਊਗਾ ਸ਼ਕਤੀਵਰਧਕ ਦਾ ਵਧੀਆ, ਜੇ ਲਾਉਂਗੇ ਤਾਂ 1650 ਰਿਸਕ ਫ੍ਰੀ।
ਠੀਕ ਆ,
DAP 1350 ਇੱਕ ਗੱਟਾ ਪਊ ਪਊ।
ਠੀਕ ਆ।
ਹਾਂ, ਯੂਰੀਆ 1000 ਰੁਪਈਆ ਕਿੱਲਾ, ਤਿੰਨ ਗੱਟੇ ਪੈਣੇ ਹੀ ਪੈਣੇ।
ਹੂੰ। ਠੀਕ ਆ,
ਜਿੰਕ ਮੈਗਨੀਜ਼ ਦੀਆਂ ਸਪਰੇਆਂ 2000 ਰੁਪਏ ਦੀਆਂ ਕਿੱਲੇ ਤੇ ਹੋਣੀਆਂ ਹੀ ਹੋਣੀਆਂ, ਜਾਂ 12 ਤਰੇਟ ਲਾ ਲਾ, ਜਿੰਕ ਲਾ ਲਾ, ਮੈਗਨੀਜ਼ ਲਾ ਲਾ, ਸਪਰੇਅ ਵਿੱਚੇ ਖਰਚਾ।
ਠੀਕ ਆ।
ਠੀਕ ਆ। ਤਾਲ ਵਾਸਤੇ ਹੁਣ ਕਰਨ ਲੱਗੇ ਪਹਿਲਾਂ ਦਵਾਈ 2200 ਰੁਪਏ ਦੀ, ਹਨਾ, ਕਟੀਰਾ ਆਉਂਦੀ ਕਿ ਕਰੀਰਾ ਆਉਂਦੀ ਆ, 2200 ਰੁਪਏ ਦੀ ਸਪਰੇਅ ਉਹ ਆ, ਪਹਿਲਾਂ ਹੀ ਕਰਦੇ ਤੇ ਤਾਲ ਹੁੰਦਾ ਹੀ ਨਹੀਂ।
ਹੂੰ। ਹਾਂ।
ਕੋਈ ਲੇਬਰ ਲਾ ਲਾ 500 ਰੁਪਇਆ ਕਿੱਲਾ, ਤੇ ਸੁੰਡੀ ਤੇਲੇ ਤੋਂ ਚੰਗੀ ਸਪਰੇਅ ਕਿੱਲਾ 1200 ਰੁਪਏ ਦੀ ਪੈ ਹੀ ਜਾਂਦੀ, ਲਾਸਟ ਤੇ ਪੈ ਜਾਂਦੀ ਆ।
ਹੂੰ।
ਤੇ ਵਢਾਈ 1500, 500 ਰੁਪਇਆ ਤੇਲ ਮੰਡੀ 'ਚ ਪਹੁੰਚਾਇਆ।
ਹੂੰ। ਚੱਕ।
ਟੋਟਲ ਖਰਚਾ ਹੋ ਗਿਆ 15,400 ਬਣਦਾ ਕਾਕਾ।
ਕਿੱਥੇ ਰਹਿ ਗਿਆ?
1500 ਰੁਪਇਆ ਉਹ ਲਾ ਕਰਚਿਆਂ ਦਾ,
ਪਹਿਲਾਂ ਨਹੀਂ ਦੱਸਿਆ ਜੀ।
1500 ਰੁਪਇਆ ਕਰਚਿਆਂ ਦਾ ਨਹੀਂ ਲਾਇਆ ਭਰਾਵਾ, 1500 ਰੁਪਇਆ ਕਰਚੇ ਵੱਢਣ ਦਾ, ਵਿੱਚ ਪਰਾਲੀ ਪਰੂਲੀ ਰਹਿ ਗਈ ਕਿੱਲੇ ਦੇ, ਉਹ ਚੱਕਣ ਦਾ ਸਾਰਾ ਖਰਚਾ ਪੈ ਜਾਂਦਾ 1500 ਰੁਪਇਆ ਉਹ।
ਹੂੰ। ਠੀਕ ਆ, ਠੀਕ ਹੈ।
ਠੀਕ ਹੈ, ਕੋਈ ਤਵੀ ਵੀ ਵੱਧ ਵੁੱਧ ਲਾਉਣੀ ਪੈਂਦੀ, ਕੋਈ ਤੇਰ ਵੱਧ ਲਾਤੀ, 1500 ਰੁਪਇਆ ਹੋ ਗਿਆ।
ਹੂੰ।
ਟੋਟਲ ਖਰਚਾ ਹੋ ਗਿਆ 15,400 ਕਣਕ ਤੇ।
ਹੂੰ।
ਹੁਣ ਐ ਕਰ, 22,900 ਪਿਛਲਾ ਸੀ, ਉਹਨੂੰ ਜੋੜ ਕਰ
ਹੂੰ। ਹੂੰ। 38,300 ਹੋ ਗਿਆ।
22,900 ਤੇ ਪਲੱਸ 15,400, 38,300 ਰੁਪਇਆ ਹੋ ਗਿਆ।
ਹੂੰ।
ਹੁਣ ਆਪਾਂ 82,000 ਨੂੰ ਤਾਂ ਲਈ ਸੀ ਪੈਲੀ ਠੇਕੇ, ਇਹਦੀ 6 ਮਹੀਨਿਆਂ ਦੀ ਵਿਆਜ ਲਾ ਲਾ ਵੀ ਅੱਧੀ ਅੱਧੀ ਕਿਸ਼ਤ ਦੇਂਗੇ, ਵਿਆਜ ਤਾਂ ਉਹਨੂੰ ਪਊਗਾ ਤਿੰਨਾਂ ਤਿੰਨਾਂ ਮਹੀਨਿਆਂ, 6 6 ਮਹੀਨਿਆਂ ਦਾ।
ਅੱਛਾ। ਹੂੰ ਹੂੰ।
ਆਪਾਂ 82,000 ਨੂੰ 6 ਮਹੀਨਿਆਂ ਦੀ ਵਿਆਜ ਲਾ ਲਈ 7380, ਇਹਨੂੰ ਪਿੱਛੇ ਕਰਕੇ 7380 ਤੇ ਪਲੱਸ 82,000 ਜੋੜ, 7380 ਵਿਆਜ 6 ਮਹੀਨਿਆਂ ਦੀ ਦੋਸਤੋ ਪੈ ਜਾਂਦੀ ਹੈ।
ਠੀਕ ਆ। ਉਹ 7300।
ਟੋਟਲ ਹੋ ਗਿਆ 99,380।
ਹੂੰ।
ਇਹ ਤਾਂ ਤੂੰ ਦੇਣੇ ਆ ਸਣੇ ਵਿਆਜ, ਠੇਕਾ ਹੋ ਗਿਆ ਤੇਰਾ ਕਿੱਲੇ ਦਾ 99,380 ਰੁਪਏ ਤੈਨੂੰ ਠੇਕੇ ਦੇ ਪੈ ਗਏ ਆ।
ਹੋ ਗਿਆ। ਠੀਕ ਆ।
ਠੀਕ ਆ ਕਿ ਨਹੀਂ? ਹੁਣ ਲਾਲਾ ਵੀ ਖਰਚਾ ਹੋ ਗਿਆ ਆਪਣਾ 38,000 ਤੇ 3-400 ਰੁਪਏ ਐਸਟੀਮੇਟ ਹੋ ਗਿਆ।
ਹੂੰ।
ਹੁਣ ਆਪਣੀ ਫਸਲ ਲਾਲਾ ਵੀ ਵੱਧ ਤੋਂ ਵੱਧ 60 ਮਣ, ਵੱਧ ਤੋਂ ਵੱਧ ਜੇ ਤੇਰੀ ਕਿਸਮਤ ਚੰਗੀ ਹੈ ਤਾਂ ਮੁੱਛਲ ਝੜੂਗੀ।
ਠੀਕ ਆ।
ਕਿਸਮਤ ਚੰਗੀ ਦੀ ਗੱਲ ਕਰਦਾ, 60 ਮਣ ਦੇ ਬਣਦੇ 24 ਕੁਆਂਟਲ, 24 ਕੁਆਂਟਲਾਂ ਨੂੰ 3500 ਨਾਲ ਗੁਣਾ ਕਰ, ਵੱਧ ਤੋਂ ਵੱਧ ਰੇਟ 3500 ਮੰਨ ਅਗਲੇ ਵਾਲੀ।
ਹੂੰ।
84,000 ਦੀ ਤੇਰੀ ਹੋ ਗਈ ਮੁੱਛਲ।
ਠੀਕ ਆ।
ਠੀਕ ਆ, ਪਲੱਸ 45,500 ਦੀ ਹੋ ਗਈ 20 ਕੁਆਂਟਲ ਕਣਕ, 2275 ਜੇਕਰ 2024 ਦੇ ਰੇਟ ਨਾਲ ਚੱਲੀਏ ਤਾਂ 45,500 ਦੀ, 1,29,500 ਦੀ ਤੇਰੀ ਕਿੱਲੇ 'ਚੋਂ ਫਸਲ ਹੋ ਗਈ ਸਾਰੀ।
ਕਿੰਨੇ ਦੀ ਹੋ ਗਈ? ਹੂੰ।
ਠੀਕ ਆ, ਹੁਣ ਤੂੰ ਮਾਈਨਸ ਕਰ ਇਹਦੇ ਚੋਂ, ਓਕੇ ਕਰਕੇ ਮਾਈਨਸ ਕਰ 99,380 ਦਾ ਜਿਹੜਾ ਤੂੰ ਠੇਕਾ ਦੇਣਾ ਸਣੇ ਵਿਆਜ 99,380।
ਹੂੰ। 99,380।
ਠੀਕ ਆ, ਕਿੰਨਾ ਰਹਿ ਗਿਆ ਪਿੱਛੇ? 40,120।
ਹੂੰ।
ਇਹਦੇ ਚ ਤੂੰ ਮੋਟਾ ਮੋਟਾ 38,000 ਰੁਪਈਆ ਕੱਢ ਦੇ ਖਰਚਾ ਕਿੱਲੇ ਦਾ।
ਅੱਛਾ, ਖੜ ਜਾ ਫਿਰ।
ਦੋਵਾਂ ਫਸਲਾਂ ਦੀ ਮਾਈਨਸ 2120 ਰੁਪਏ ਕਿੱਲੇ ਦੇ ਬਚਦੇ ਆ।
ਐ ਬਈ ਮਿੱਤਰਾ, ਇਹ ਤਾਂ ਫਿਰ ਚਟਨੀ ਕੁੱਟਣ ਦੇ ਬਰਾਬਰ ਹੋ ਗਈ ਆਪਣੀ ਚਟਨੀ ਆ ਉਹਨਾਂ ਦੀ।
2100, ਇੱਕ ਮਿੰਟ, ਅਜੇ ਹੋਰ ਵੀ ਕੁਛ ਬਚਦਾ।
ਹੋਰ ਕੀ ਰਹਿ ਗਿਆ ਤੂੰ?
ਤੂੜੀ ਦੋ ਟਰਾਲੀਆਂ ਤੈਨੂੰ ਬਚੂ, ਹਜ਼ਾਰ ਹਜ਼ਾਰ ਉਹਦੀ ਕਮਾਈ ਲਾ ਲਾ, 4200 ਤੇ 20 ਰੁਪਏ ਤੈਨੂੰ ਬਚਣਗੇ ਬਾਈ ਜੀ।
ਹੂੰ। ਤੇ ਥੋੜਾ ਜਿਹਾ ਗੁਰੂਆ।
ਤੇ 4200 ਜੇ ਬਾਈ ਦੀ ਕਿਤੇ ਪੂਸ ਰੋਗ ਪੈ ਗਿਆ ਮੁੱਛਲ ਨੂੰ, ਫੂਸ ਬਣ ਗਈ, ਰਹਿ ਗਈ ਕਿਤੇ 20 ਮਣ, ਠੀਕ ਹੈ ਕਿ ਨਹੀਂ?
ਹੂੰ। ਅੱਛਾ, ਠੀਕ ਆ। ਹੂੰ।
ਤੇ ਫੇਰ ਉਹ ਜਿਹੜਾ ਅੱਧਾ ਕਿੱਲਾ ਮੇਰੇ ਨਾਲ ਲੱਗਦਾ, ਉਹ ਮੈਂ ਨਹੀਂ ਛੱਡਦਾ।
ਅੱਛਾ, ਨਹੀਂ ਤੈਨੂੰ ਤਾਂ ਨਹੀਂ ਦਿੰਦਾ ਮੈਂ।
ਹੋਰ ਕਿਹਨੂੰ ਦੇਂਗਾ?
ਮੈਂ ਤਾਂ ਕਿਸੇ ਹੋਰ ਨੂੰ ਦਊਂਗਾ, ਤੈਨੂੰ ਐਵੇਂ ਦਊਂਗਾ? ਮੁੜ ਕੇ ਤੂੰ ਕੱਲ ਨੂੰ,
ਇਹਦਾ ਕਹਿਣ ਦਾ ਭਾਵ ਵੀ ਠੇਕੇ ਲੈਣੀ ਹੀ ਲੈਣੀ ਆ, ਉਹ ਕੀੜਾ ਜਾਂਦਾ ਨਹੀਂ ਠੇਕੇ ਵਾਲਾ।
ਹਾਂ, ਮੁੜ ਕੇ ਤੂੰ ਕੱਲ ਨੂੰ ਨਾ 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 ਨਾ।
ਤਾਂ ਦੋਸਤੋ, ਮੁੱਛਲ ਲਾ ਕੇ ਵੀ ਕੋਈ ਫਾਇਦਾ ਨਹੀਂ ਆਉਣ ਵਾਲੇ ਸਮੇਂ ਦੇ ਵਿੱਚ। 3500 ਤੋਂ ਵੱਧ ਮੁੱਛਲ ਨਹੀਂ ਵਿਕਦੀ। ਜੇ ਤਾਂ ਹੋ ਗਈ 60 65 ਮਣ, 70 ਮਣ ਤੇ ਸ਼ਾਇਦ ਬਚ ਜਾਓ, ਨਹੀਂ ਤਾਂ ਕੁੱਲ ਮਿਲਾ ਕੇ ਠੀਕ ਹੈ ਕਿ ਨਹੀਂ ਨਿਬੜੇ ਚਟਨ ਕੁੱਟਣ ਵਾਲਾ ਕੰਮ ਹੀ ਆ।
ਹੂੰ, ਚਟਨੀ ਕੁੱਟਾਂਗੇ।
ਕੁੱਲ ਮਿਲਾ ਕੇ ਗੁਆਂਢੀਆਂ ਨੂੰ ਚਟਨੀ ਕੁੱਟਣ ਤੇ ਹੀ ਲਾਉਣਾ ਤੁਸੀਂ, ਹਨਾ?
ਹੂੰ। ਹਾਂ,
ਵੇਚਣੀ ਪੈਣੀ ਆ, ਠੇਕਾ ਦੇਣਾ ਪੈਣਾ।
ਦੇਣਾ ਹੀ ਪੈਣਾ ਵਾ।
ਜੇ ਨਾ ਦੇਣਾ ਤਾਂ ਵਿਹਾਰ ਖਰਾਬ, ਨਹੀਂ ਤਾਂ ਜ਼ਿੰਦਗੀ ਖਰਾਬ, ਕਿਸੇ ਨੇ ਥੜੇ ਚੜ੍ਹ ਨਹੀਂ ਦੇਣਾ।
ਹੂੰ। ਹਾਂ
ਬਾਕੀ ਵੀਡੀਓ ਕਿੱਦਾਂ ਲੱਗੀ, ਸ਼ੇਅਰ ਜ਼ਰੂਰ ਕਰ ਦਿਆ ਜੀ।
ਹਾਂ, ਉਹ ਤਾਂ ਕਰਨੀ ਪੈਣੀ ਇਹਨਾਂ ਨੂੰ।
Thank you so much.
ਠੀਕ ਹੈ ਜੀ।